ਲਈ ਅਮਰੀਕਾ ਦੀ ਯੂਟਾ ਸਟੇਟ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇ ਮੌਕੇ ਦੇ ਉੱਤੇ ਕਹਿੰਦੇ ਪਈ ਮਨੁੱਖੀ ਇਤਿਹਾਸ ਦੇ ਵਿੱਚ ਲਾਸਾਨੀ ਸ਼ਹਾਦਤ ਨੂੰ ਧਾਰਮਿਕ ਆਜ਼ਾਦੀ ਦੇ ਰੱਖਿਅਕ ਵੱਲੋਂ ਮਾਨਤਾ ਦੇਣ ਦਾ ਐਲਾਨ ਕੀਤਾ ਗਿਆ ਆ। ਤੇ ਸ਼ਰਧਾ ਦੇ ਫੁੱਲ ਫੁੱਲ ਜਿਹੜੇ ਭੇਟ ਕੀਤੇ ਗਏ ਆ। ਗਵਰਨਰ, ਹਾਊਸ ਆਫ ਰਿਪਰੈਜ਼ੈਂਟੇਟਿਵ ਤੇ ਕਾਂਗਰਸ ਮੈਂਬਰ ਵੱਲੋਂ ਜਿਹੜਾ ਪੱਤਰ ਆ ਉਹ ਵੀ ਜਾਰੀ ਕੀਤਾ ਗਿਆ ਹੈਗਾ। ਖਾਸ ਕਰਕੇ ਨਵੰਬਰ ਉੱਨੀ ਸੌ ਚੁਰਾਸੀ ਦੀ ਜਿਹੜੀ ਸਿੱਖ ਨਸਲਕੁਸ਼ੀ ਸੰਬੰਧੀ ਜਿਹੜੀ ਸਟੇਟ ਕੈਪੀਟਲ ਦੇ ਵਿੱਚ ਪ੍ਰਦਰਸ਼ਨੀ ਲਾਈ ਗਈ ਸੀ ਤੇ ਉਹ ਵੀ ਬਹੁਤ ਸਾਰੇ ਲੋਕ ਜਿਹੜੇ ਅਮਰੀਕਨ ਆ ਉਸ ਨੂੰ ਦੇਖਦੇ ਰਹੇ। ਸੋ ਸਿੱਖਾਂ ਲਈ ਇੱਕ ਤਰ੍ਹਾਂ ਦੇ ਨਾਲ ਇਹ ਹਿਸਟੋਰੀਕਲ ਦਿਨ ਬਣਿਆ ਅਮਰੀਕਾ ਦੀ ਯੂਟਾ ਸਟੇਟ ਦੇ ਵਿੱਚ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਇੱਕ ਯਾਦਗਾਰੀ ਸਮਾਗਮ ਵੱਲੋਂ ਮਨਾਇਆ ਗਿਆ। ਤੇ ਨਾਲ ਦੀ ਨਾਲ ਜਿਹੜੇ ਆ ਗੁਰੂ ਸਾਹਿਬ ਵੱਲੋਂ ਧਰਮ ਦੀ ਆਜ਼ਾਦੀ ਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਜਿਹੜੀ ਸ਼ਹਾਦਤ ਦਿੱਤੀ ਸੀ ਉਹਨੂੰ ਮਾਨਤਾ ਦਿੱਤੀ ਗਈ ਹੈਗੀ ਆ। ਇਹਦੇ ਵਿੱਚ ਉਹਨਾਂ ਸਾਰੀਆਂ ਆਰਗੇਨਾਈਜੇਸ਼ਨਸ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਦੇ ਵਿੱਚ ਖਾਸ ਕਰਕੇ World Sikh Parliament, American Sikh Gurdwara Prabandhak Committee, Sikh Coordination Committee East Coast, Sikh Caucus Committee ਤੇ ਯੂਟਾ ਸਟੇਟ ਦੀ ਕੈਪੀਟਲ ਬਿਲਡਿੰਗ ਤੇ ਸਿੱਖਾਂ ਨੇ ਜਿਹੜੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸਾਢੇ ਤਿੰਨ ਸੌਵੇਂ ਜਿਹੜਾ ਸ਼ਹੀਦੀ ਦਿਹਾੜੇ ਦੇ ਉੱਪਰ ਜੋ ਰਿਕੋਗਨਾਈਜ਼ ਕੀਤਾ ਹੈਗਾ ਉਹਨਾਂ ਦੀ ਮਹਾਨ ਕੁਰਬਾਨੀ ਨੂੰ। ਸੋ ਉਹਨਾਂ ਸਾਰੇ ਹੀ ਜਿਹੜੇ ਲੋਕ ਆ, ਸਾਰੇ ਹੀ ਸੰਗਤ ਦੇ ਮੈਂਬਰ ਆ, ਨਾਲ ਦੀ ਨਾਲ ਜਿਹੜੇ ਇਲੈਕਟਡ ਲੋਕ ਹੈਗੇ ਆ, ਜੋ ਲੈਫਟੀਨੈਂਟ ਗਵਰਨਰ ਆ ਉੱਥੇ ਦੇ ਮਾਨਯੋਗ ਹੈਂਡਰਿਕਸ, ਮਾਈ ਮੋਵਰ ਗਵਰਨਰ ਦੇ ਸੀਨੀਅਰ ਸਲਾਹਕਾਰ ਐਥਨੀ ਲੂਬੇਟ, state representative Mike Carey Salt Lake County ਦੇ ਰਿਪਬਲਿਕਨ ਚੇਅਰ ਹੈਗੇ ਆ, ਕ੍ਰਿਸ ਨਲ ਸਾਲਟ ਲੇਕ ਕਾਉਂਟੀ ਦੇ ਰਿਪਬਲਿਕਨ ਸੈਕਟਰੀ ਹੈਗੇ ਆ ਤੇ ਸਾਬਕਾ ਚੇਅਰ ਹੈਗੇ ਆ, Corner House Congress woman Celeste Maloy ਦੀ community outreach coordinator, Jack Shepherd Congress woman ਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਆ ਉੱਥੇ ਹਾਜ਼ਰ ਸੀਗੇ। ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਜ ਕੱਲ ਪੂਰਾ ਜ਼ੋਰ ਜਿਹੜਾ ਆ ਇੰਡੀਆ ਦੇ ਵਿੱਚ ਲੱਗਾ ਹੋਇਆ ਭਾਰਤੀ ਸਰਕਾਰ ਦੇ ਵਿੱਚ, ਕਿਸ ਤਰ੍ਹਾਂ ਜਿਹੜਾ ਇਸ ਸ਼ਹਾਦਤ ਨੂੰ ਤਰੋੜ ਮਰੋੜ ਕੇ ਜਿਹੜਾ ਆ ਪੇਸ਼ ਕੀਤਾ ਜਾਵੇ। ਸੋ ਜਿੰਨੇ ਵੀ ਸਿੱਖ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਸ ਕੋਸ਼ਿਸ਼ ਨੂੰ, ਜੋ ਗੁਰੂ ਸਾਹਿਬ ਦੀ ਕੁਰਬਾਨੀ ਆ, ਉਸ ਨੂੰ ਪੂਰੀ ਦੁਨੀਆ ਤੱਕ ਪਹੁੰਚਾਉਣ ਦੀ ਤੇ ਉਹਨੂੰ ਮਾਨਤਾ ਦੇ ਦੇਣ ਦੇ ਜਿਹੜੇ ਘੋਸ਼ਣਾ ਪੱਤਰ ਜਾਰੀ ਕੀਤੇ ਜਾ ਰਹੇ ਆ ਵੱਖ-ਵੱਖ ਸਰਕਾਰਾਂ ਵੱਲੋਂ, ਉਹ ਸਾਰੇ ਹੀ ਜਿਹੜੇ ਵਧਾਈ ਦੇ ਪਾਤਰ ਹੈਗੇ ਆ, ਤਾਂ ਕਿ ਜਿਹੜੀ ਆਪਾਂ ਇਹ ਹਿਸਟਰੀ ਆ, ਆਪਣਾ ਜਿਹੜਾ ਸਾਡਾ ਐਡਾ ਵੱਡਾ ਇਤਿਹਾਸ ਆ, ਉਸ ਨੂੰ ਜਿਹੜਾ ਸਾਂਭਿਆ ਜਾ ਸਕੇ ਤੇ ਪੂਰੇ ਅਮਰੀਕਾ ਦੇ ਵਿੱਚ ਲੋਕਾਂ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜਾ ਸਕੇ। ਸੋ ਇਹ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਕੀਤਾ ਗਿਆ ਆ। ਉਹਨਾਂ ਸਾਰੇ ਹੀ ਜਿੰਨੇ ਵੀ ਉੱਥੇ ਆਪਣੇ ਸਿੱਖ ਰਿਪਰੈਜ਼ੈਂਟੇਟਿਵ ਪਹੁੰਚੇ ਹੋਏ ਸੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਅਮਰੀਕਾ ਦੀ UTAH ਸਟੇਟ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇ ਮੌਕੇ ਦੇ ਉੱਤੇ ਕਹਿੰਦੇ ਪਈ ਮਨੁੱਖੀ ਇਤਿਹਾਸ ਦੇ ਵਿੱਚ ਲਾਸਾਨੀ ਸ਼ਹਾਦਤ ਨੂੰ ਧਾਰਮਿਕ ਆਜ਼ਾਦੀ ਦੇ ਰੱਖਿਅਕ ਵੱਲੋਂ ਮਾਨਤਾ ਦੇਣ ਦਾ ਐਲਾਨ ਕੀਤਾ ਗਿਆ ਆ। ਤੇ ਸ਼ਰਧਾ ਦੇ ਫੁੱਲ ਫੁੱਲ ਜਿਹੜੇ ਭੇਟ ਕੀਤੇ ਗਏ ਆ। ਗਵਰਨਰ, ਹਾਊਸ ਆਫ ਰਿਪਰੈਜ਼ੈਂਟੇਟਿਵ ਤੇ ਕਾਂਗਰਸ ਮੈਂਬਰ ਵੱਲੋਂ ਜਿਹੜਾ ਪੱਤਰ ਆ ਉਹ ਵੀ ਜਾਰੀ ਕੀਤਾ ਗਿਆ ਹੈਗਾ। ਖਾਸ ਕਰਕੇ ਨਵੰਬਰ ਉੱਨੀ ਸੌ ਚੁਰਾਸੀ ਦੀ ਜਿਹੜੀ ਸਿੱਖ ਨਸਲਕੁਸ਼ੀ ਸੰਬੰਧੀ ਜਿਹੜੀ ਸਟੇਟ ਕੈਪੀਟਲ ਦੇ ਵਿੱਚ ਪ੍ਰਦਰਸ਼ਨੀ ਲਾਈ ਗਈ ਸੀ ਤੇ ਉਹ ਵੀ ਬਹੁਤ ਸਾਰੇ ਲੋਕ ਜਿਹੜੇ ਅਮਰੀਕਨ ਆ ਉਸ ਨੂੰ ਦੇਖਦੇ ਰਹੇ। ਸੋ ਸਿੱਖਾਂ ਲਈ ਇੱਕ ਤਰ੍ਹਾਂ ਦੇ ਨਾਲ ਇਹ ਹਿਸਟੋਰੀਕਲ ਦਿਨ ਬਣਿਆ ਅਮਰੀਕਾ ਦੀ UTAH ਸਟੇਟ ਦੇ ਵਿੱਚ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਇੱਕ ਯਾਦਗਾਰੀ ਸਮਾਗਮ ਵੱਲੋਂ ਮਨਾਇਆ ਗਿਆ। ਤੇ ਨਾਲ ਦੀ ਨਾਲ ਜਿਹੜੇ ਆ ਗੁਰੂ ਸਾਹਿਬ ਵੱਲੋਂ ਧਰਮ ਦੀ ਆਜ਼ਾਦੀ ਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਜਿਹੜੀ ਸ਼ਹਾਦਤ ਦਿੱਤੀ ਸੀ, ਉਹਨੂੰ ਮਾਨਤਾ ਦਿੱਤੀ ਗਈ ਹੈਗੀ ਆ। ਇਹਦੇ ਵਿੱਚ ਉਹਨਾਂ ਸਾਰੀਆਂ ਆਰਗੇਨਾਈਜੇਸ਼ਨਸ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਦੇ ਵਿੱਚ ਖਾਸ ਕਰਕੇ World Sikh Parliament, American Sikh Gurdwara Prabandhak Committee, Sikh Coordination Committee East Coast, Sikh Caucus Committee ਤੇ UTAH ਸਟੇਟ ਦੀ ਕੈਪੀਟਲ ਬਿਲਡਿੰਗ ਤੇ ਸਿੱਖਾਂ ਨੇ ਜਿਹੜੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸਾਢੇ ਤਿੰਨ ਸੌਵੇਂ ਜਿਹੜਾ ਸ਼ਹੀਦੀ ਦਿਹਾੜੇ ਦੇ ਉੱਪਰ ਜੋ ਰਿਕੋਗਨਾਈਜ਼ ਕੀਤਾ ਹੈਗਾ ਉਹਨਾਂ ਦੀ ਮਹਾਨ ਕੁਰਬਾਨੀ ਨੂੰ। ਸੋ ਉਹਨਾਂ ਸਾਰੇ ਹੀ ਜਿਹੜੇ ਲੋਕ ਆ, ਸਾਰੇ ਹੀ ਸੰਗਤ ਦੇ ਮੈਂਬਰ ਆ, ਨਾਲ ਦੀ ਨਾਲ ਜਿਹੜੇ ਇਲੈਕਟਡ ਲੋਕ ਹੈਗੇ ਆ, ਜੋ ਲੈਫਟੀਨੈਂਟ ਗਵਰਨਰ ਆ ਉੱਥੇ ਦੇ ਮਾਨਯੋਗ ਹੈਂਡਰਿਕਸ, ਮਾਈ ਮੋਵਰ ਗਵਰਨਰ ਦੇ ਸੀਨੀਅਰ ਸਲਾਹਕਾਰ ਐਥਨੀ ਲੂਬੇਟ, state representative Mike Carey Salt Lake County ਦੇ ਰਿਪਬਲਿਕਨ ਚੇਅਰ ਹੈਗੇ ਆ, ਕ੍ਰਿਸ ਨਲ ਸਾਲਟ ਲੇਕ ਕਾਉਂਟੀ ਦੇ ਰਿਪਬਲਿਕਨ ਸੈਕਟਰੀ ਹੈਗੇ ਆ ਤੇ ਸਾਬਕਾ ਚੇਅਰ ਹੈਗੇ ਆ, corner house Congress woman Celeste Maloy ਦੀ community outreach coordinator, Jack Shepherd Congress woman ਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਆ ਉੱਥੇ ਹਾਜ਼ਰ ਸੀਗੇ। ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਜ ਕੱਲ ਪੂਰਾ ਜ਼ੋਰ ਜਿਹੜਾ ਆ ਇੰਡੀਆ ਦੇ ਵਿੱਚ ਲੱਗਾ ਹੋਇਆ ਭਾਰਤੀ ਸਰਕਾਰ ਦੇ ਵਿੱਚ, ਕਿਸ ਤਰ੍ਹਾਂ ਜਿਹੜਾ ਇਸ ਸ਼ਹਾਦਤ ਨੂੰ ਤਰੋੜ ਮਰੋੜ ਕੇ ਜਿਹੜਾ ਆ ਪੇਸ਼ ਕੀਤਾ ਜਾਵੇ। ਸੋ ਜਿੰਨੇ ਵੀ ਸਿੱਖ ਬਾਹਰਲੇ ਮੁਲਕਾਂ ਦੇ ਵਿੱਚ ਵੀ ਇਸ ਕੋਸ਼ਿਸ਼ ਨੂੰ, ਜੋ ਗੁਰੂ ਸਾਹਿਬ ਦੀ ਕੁਰਬਾਨੀ ਆ, ਉਸ ਨੂੰ ਪੂਰੀ ਦੁਨੀਆ ਤੱਕ ਪਹੁੰਚਾਉਣ ਦੀ ਤੇ ਉਹਨੂੰ ਮਾਨਤਾ ਦੇ ਦੇਣ ਦੇ ਜਿਹੜੇ ਘੋਸ਼ਣਾ ਪੱਤਰ ਜਾਰੀ ਕੀਤੇ ਜਾ ਰਹੇ ਆ ਵੱਖ-ਵੱਖ ਸਰਕਾਰਾਂ ਵੱਲੋਂ, ਉਹ ਸਾਰੇ ਹੀ ਜਿਹੜੇ ਵਧਾਈ ਦੇ ਪਾਤਰ ਹੈਗੇ ਆ, ਤਾਂ ਕਿ ਜਿਹੜੀ ਆਪਾਂ ਇਹ ਹਿਸਟਰੀ ਆ, ਆਪਣਾ ਜਿਹੜਾ ਸਾਡਾ ਐਡਾ ਵੱਡਾ ਇਤਿਹਾਸ ਆ, ਉਸ ਨੂੰ ਜਿਹੜਾ ਸਾਂਭਿਆ ਜਾ ਸਕੇ ਤੇ ਪੂਰੇ ਅਮਰੀਕਾ ਦੇ ਵਿੱਚ ਲੋਕਾਂ ਨੂੰ ਜਿਹੜਾ ਇਹਦੇ ਬਾਰੇ ਦੱਸਿਆ ਜਾ ਸਕੇ। ਸੋ ਇਹ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਕੀਤਾ ਗਿਆ ਆ। ਉਹਨਾਂ ਸਾਰੇ ਹੀ ਜਿੰਨੇ ਵੀ ਉੱਥੇ ਆਪਣੇ ਸਿੱਖ ਰਿਪਰੈਜ਼ੈਂਟੇਟਿਵ ਪਹੁੰਚੇ ਹੋਏ ਸੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।